ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਅਟਾਰੀ ਦੇ ਪਿੰਡ ਚਾਟੀ ਵਿੰਡ ਦੀਆਂ, ਉਸ ਪਰਿਵਾਰ ਦੀਆਂ ਜਿਸ ਪਰਿਵਾਰ ਵਿੱਚ ਅਠਾਰਾਂ ਨੂੰ ਸਗਨ ਤੇ ਉੱਨੀ ਨੂੰ ਵਿਆਹ ਧਰਤਾ ਇਸ ਧੀ ਦਾ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਉਸ ਘਰ ਦੀਆਂ। ਵਿਆਹ ਵਾਲਾ ਘਰ ਹੈ, ਪਰ ਵਿਆਹ ਵਾਲਾ ਘਰ ਲੱਗ ਨਹੀਂ ਰਿਹਾ, ਕਿਉਂਕਿ ਇਸ ਘਰ ਵਿੱਚ ਚਾਰ ਧੀਆਂ ਨੇ, ਇੱਕ ਪੁੱਤ ਆ। ਪਹਿਲੀ ਧੀ ਦਾ ਆਨੰਦ ਕਾਰਜ ਜਿਹੜਾ ਕਿ ਅਠਾਰਾਂ ਤੇ ਉੱਨੀ ਨੂੰ ਹੋਣਾ ਵਾ ਅਤੇ ਧੀ ਨੂੰ ਅੱਜ ਆਪਣੇ ਪਿਤਾ ਦੀ ਯਾਦ ਆ ਰਹੀ ਆ। ਤੁਸੀਂ ਦੇਖ ਸਕਦੇ ਹੋ, ਫੋਟੋ ਫੜ ਕੇ ਆਪਣੇ ਪਿਤਾ ਦੀ, ਸਰਦਾਰ ਭਾਗ ਸਿੰਘ ਦੀ, ਉਹਨੂੰ ਯਾਦ ਕਰ ਰਹੇ ਨੇ, ਕਿਉਂਕਿ ਅੱਜ ਜੇਕਰ ਪਿਤਾ ਹੁੰਦੇ ਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਪਰਿਵਾਰ ਨੂੰ ਧੀ ਦੇ ਆਨੰਦ ਕਾਰਜ ਵਾਸਤੇ ਮਦਦ ਨਾ ਮੰਗਣੀ ਪੈਂਦੀ, ਵੀਡੀਓ ਨਾ ਬਣਾਉਣੀ ਪੈਂਦੀ। ਚਲੋ, ਇਹ ਵੀ ਮਜਬੂਰੀ ਨੇ ਸਾਡੀ, ਇਸ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰੀਦਾ। ਆਏ ਅਸੀਂ ਖੁਸ਼ੀ ਸਾਂਝੀ ਕਰਨ ਵਾਸਤੇ ਆ, ਪਰ ਦੁੱਖ ਵੀ ਸਾਨੂੰ ਬਹੁਤ ਲੱਗਾ ਵੀ ਅੱਜ ਪਰ ਘਰ ਵਿੱਚ ਕੋਈ ਕਮਾਉਣ ਵਾਲਾ ਸ਼ਖਸ ਨਹੀਂ ਰਿਹਾ, ਕੋਈ ਮੁਖੀਆ ਨਹੀਂ ਰਿਹਾ, ਕੋਈ ਮਰਦ ਨਹੀਂ ਰਿਹਾ। ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਕਰਕੇ ਆਪਣੀ ਧੀ ਦਾ ਆਨੰਦ ਕਾਰਜ ਵਾਸਤੇ ਥੋੜ੍ਹੇ ਬਹੁਤੇ ਪੈਸੇ ਜੋੜੇ ਨੇ। ਗੱਲਬਾਤ ਵੀ ਕਰਾਂਗੇ ਧੀ ਦੇ ਨਾਲ। ਅ, ਪੁੱਤ, ਨਾਮ ਕੀ ਤੁਹਾਡਾ?
ਕਾਜਲਦੀਪ ਕੌਰ।
ਕਾਜਲਦੀਪ ਕੌਰ ਜੀ, ਅ, ਤੁਹਾਡਾ ਆਨੰਦ ਕਾਰਜ ਰੱਖਿਆ ਵਾ ਅਠਾਈ ਤੋਂ, ਸੌਰੀ, ਅਠਾਰਾਂ ਨੂੰ ਸ਼ਗਨ ਹੈ, ਉੱਨੀ ਨੂੰ ਵਿਆਹ ਵਾ। ਕਿਸ ਤਰ੍ਹਾਂ ਤਿਆਰੀ ਕਰੋਗੇ? ਕੀ ਪਰਿਵਾਰ 'ਚ ਤਿਆਰੀਆਂ ਨੇ? ਅਸੀਂ ਦੇਖਿਆ ਹਮੇਸ਼ਾ ਧੀਆਂ ਦੇ ਬੜੀਆਂ ਚਾਅ ਹੁੰਦੇ ਨੇ ਵੀ ਪਰੀਆਂ ਵਾਂਗੂ ਤਿਆਰ ਹੋ ਕੇ ਜਾਈਏ। ਕੀ ਲੱਗਦਾ ਉਹ ਜਿਹੜੇ ਚਾਅ ਨੇ ਤੁਸੀਂ ਪੂਰੇ, ਤੁਹਾਡੇ ਮਾਤਾ, ਤੁਹਾਡੀ ਦਾਦੀ ਜੀ ਪੂਰੇ ਕਰ ਸਕਣਗੇ ਤੁਹਾਡੇ?
ਹਜੇ ਤਾਂ ਲੱਗਦਾ ਨਹੀਂ ਪਿਆ, ਪਰ ਘਰ ਦੀ ਮਜਬੂਰੀ ਕਰਕੇ ਸੋਚਣਾ ਪੈਣਾ ਥੋੜ੍ਹਾ।
ਅਸੀਂ ਦੇਖਿਆ ਵੀ ਜਦੋਂ ਘਰ ਵਿੱਚ ਵਿਆਹ ਹੋਵੇ ਤੇ ਮਹੀਨਾ ਮਹੀਨਾ ਪਹਿਲੋਂ ਤਿਆਰੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ। ਖਰੀਦਦਾਰੀ, ਖਾਸ ਕਰਕੇ ਕੱਪੜੇ ਦੀ ਗੱਲ ਕਰੀਏ, ਲੈਣ ਦੇਣ ਦੀ ਗੱਲ ਕਰੀਏ, ਕਿੰਨੇ ਕੁ ਤਿਆਰੀ ਕਰ ਲਈ ਆ? ਕਿੰਨਾ ਕੁ ਆਪਣੇ ਜਿਹੜੇ ਨੋਗੇ ਆ, ਸੂਟ ਆ, ਕੀ ਕੀ ਖਰੀਦਦਾਰੀ ਕੀਤੀ ਤੁਸੀਂ ਅਜੇ?
ਹਜੇ ਤਿਆਰੀ ਤਾਂ ਹੋ ਨਹੀਂ ਸਕੀ। ਕੱਲ੍ਹ ਅੰਕਲ ਦਲਜੀਤ ਸਿੰਘ ਆਏ, ਉਹ ਸਾਨੂੰ ਕਾਫੀ ਰਾਸ਼ਨ ਵੀ ਦੇ ਕੇ ਗਏ ਅਤੇ ਸੂਟ ਵੀ ਦੇ ਕੇ ਗਏ। ਉਹੀ ਥੋੜ੍ਹੇ ਬਹੁਤੇ ਸੂਟ ਅਸੀਂ ਹਜੇ ਬਣਵਾਏ ਨੇ। ਹਾਂਜੀ।
ਤੇ ਮੈਨੂੰ ਇਸ ਵੀ ਪਿਤਾ ਦੀ ਫੋਟੋ ਫੜੀ ਹੈ ਸਰਦਾਰ ਭਾਗ ਸਿੰਘ ਦੀ, ਹੋਇਆ ਕੀ ਸੀ ਇਹਨਾਂ ਨੂੰ, ਕਿਸ ਤਰ੍ਹਾਂ ਦੁਨੀਆ ਤੋਂ ਗਏ ਨੇ? ਅੱਜ ਪਿਤਾ ਦੀ ਕਿੰਨੀ ਕੁ ਯਾਦ ਆ ਰਹੀ ਹੈ?
ਉਹਨਾਂ ਦੀ ਯਾਦ ਤਾਂ ਬਹੁਤ ਆ ਰਹੀ ਹੈ। ਉਹ ਨਸ਼ਾ ਕਰਦੇ ਸੀ, ਉਹਨਾਂ ਦੀ ਇਸ ਕਰਕੇ ਡੈਥ ਹੋ ਗਈ।
ਪਰ ਕੀ ਲੱਗਦਾ ਅੱਜ ਜੇਕਰ ਤੁਹਾਡੇ ਵਿੱਚ ਹੁੰਦੇ ਤੇ ਤੁਹਾਨੂੰ ਅੱਜ ਇਸ ਤਰ੍ਹਾਂ ਵੀਡੀਓ ਬਣਾ ਕੇ ਮਦਦ ਨਾ ਮੰਗਣੀ ਪੈਂਦੀ? ਕਿਉਂਕਿ ਹਮੇਸ਼ਾ ਅਸੀਂ ਦੇਖਦੇ ਹਾਂ, ਪਿਤਾ ਚਾਹੇ ਗਰੀਬ ਹੋਵੇ, ਚਾਹੇ ਅਮੀਰ ਹੋਵੇ, ਆਪਣੀ ਧੀ ਦੇ ਆਨੰਦ ਕਾਰਜ ਵਾਸਤੇ ਕੁਛ ਨਾ ਕੁਛ ਜਿਹੜਾ ਵਾ ਉਹ ਕਰਦਾ ਹੀ ਆ ਅਤੇ ਹਮੇਸ਼ਾ ਅੱਗੇ ਆ ਕੇ ਸਪੋਰਟ ਵੀ ਕਿੰਨਾ ਕਰਦਾ। ਕੀ ਲੱਗਦਾ ਅੱਜ ਪਿਤਾ ਦੀ ਕਮੀ ਮਹਿਸੂਸ ਹੋ ਰਹੀ ਹੈ?
ਹਾਂਜੀ, ਜਦੋਂ ਉਹ ਹੁੰਦੇ ਤਾਂ ਅੱਜ ਕਿਸੇ ਦੇ ਗਾੜੀ ਮਦਦ ਨਹੀਂ ਮੰਗਣੀ ਪੈਣੀ ਅਤੇ ਨਾ ਕਿਸੇ ਦੇ ਗਾੜੀ ਹੱਥ ਫੈਲਾਉਣੇ ਪੈਣੇ ਵੀ ਸਾਨੂੰ ਕੁਝ ਦਿਓ, ਸਾਡੀ ਕੋਈ ਮਦਦ ਕਰੋ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਰਿਵਾਰ ਜਿਹੜਾ ਵਾ ਮਜਬੂਰੀ ਦੇ ਨਾਲ ਅੱਜ ਵੀਡੀਓ ਬਣਾਉਣੀ ਪੈਂਦੀ ਹੈ, ਪਰਿਵਾਰ ਨੂੰ ਮਦਦ ਮੰਗਣੀ ਪੈਂਦੀ ਆ। ਪਰ ਸਾਡੇ ਦਰਸ਼ਕ ਜਿਹੜੇ ਨੇ ਰੱਬ ਰੂਪੀ ਸਰੋਤੇ ਨੇ, ਹਮੇਸ਼ਾ ਮਦਦ ਕਰਦੇ ਨੇ, ਹਮੇਸ਼ਾ ਕਿਸੇ ਲੋੜਵੰਦ ਪਰਿਵਾਰ ਦੀ ਬਾਂਹ ਫੜਦੇ ਨੇ, ਸਾਥ ਦਿੰਦੇ ਨੇ। ਇਸ ਕਰਕੇ ਇਸ ਧੀ ਦਾ ਵੀ ਮਦਦ ਜ਼ਰੂਰ ਕਰਿਓ, ਇਸ ਪਰਿਵਾਰ ਵਾਸਤੇ ਮਦਦ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਧੀ ਵੀ ਆ, ਇਹ ਸਾਡੀ ਵੀ ਧੀ ਆ। ਧੀਆਂ ਹਮੇਸ਼ਾ ਸਾਂਝੀਆਂ ਹੁੰਦੀਆਂ ਨੇ, ਹਮੇਸ਼ਾ ਕੋਈ ਨਾ ਕੋਈ ਅੱਗੇ ਆ ਕੇ ਮਦਦ ਜ਼ਰੂਰ ਕਰਿਓ। ਤੇ ਮੈਨੂੰ ਇਹ ਦੱਸੋ ਵੀ ਹੁਣ ਤੁਹਾਡੇ ਪਿਤਾ ਜੀ ਦੁਨੀਆ ਚਲ ਗਏ ਨੇ, ਚਾਚੇ ਤਾਏ ਹੋਣਗੇ, ਉਹਨਾਂ ਦੇ ਕੀ ਹਾਲਾਤ ਨੇ?
ਚਾਚਾ ਜੀ ਵੀ ਨਹੀਂ ਹੈਗੇ, ਤਾਇਆ ਜੀ ਵੀ ਨਹੀਂ ਹੈਗੇ ਤੇ ਦਾਦੂ ਵੀ ਨਹੀਂ ਹੈਗੇ। ਬਸ ਪੰਜ ਭੈਣ ਭਰਾ ਵਾ ਤੇ ਦਾਦੀ ਆ ਤੇ ਮੰਮਾ ਵਾ, ਹੋਰ ਕੋਈ ਨਹੀਂ ਹੈਗਾ ਘਰੇ।
ਚਾਚੇ ਤਾਏ ਨੂੰ ਕੀ ਹੋਇਆ?
ਉਹ ਵੀ ਨਸ਼ਾ ਕਰਦੇ ਸੀ, ਉਹਨਾਂ ਦੀ ਨਸ਼ੇ ਖਾਣ ਕਾਰਨ ਡੈਥ ਹੋ ਗਈ।
ਹੂੰ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਘਰ ਵਿੱਚ ਤਿੰਨੇ ਮਰਦ ਸੀ, ਤਿੰਨੇ ਜਣੇ ਦੁਨੀਆ ਤੋਂ ਚਲ ਗਏ ਨੇ। ਅੱਜ ਸਮਾਂ ਸੀ ਖੜਨ ਦਾ, ਅੱਜ ਸਮਾਂ ਸੀ ਵੀਰਾਂ ਨਾਲ ਖਲੋਣ ਦਾ, ਪਰ ਅੱਜ ਕੋਈ ਨਹੀਂ ਨਾਲ ਖੜਿਆ। ਬਹੁਤ ਦੁੱਖ ਦੀ ਗੱਲ ਆ। ਇੱਕ ਵਾਰ ਅਸੀਂ ਦੇਖਦੇ ਹਾਂ ਵੀ ਨਸ਼ਾ ਪੰਜਾਬ ਵਿੱਚੋਂ ਖਤਮ ਕਰਨ ਦੀ ਗੱਲ ਕਰਦੇ ਹਾਂ, ਨਸ਼ਾ ਕੋਹੜ ਦੀ ਗੱਲ ਕਰਦੇ ਹਾਂ, ਪਰ ਇਹ ਨਸ਼ੇ ਨੇ ਅੱਜ ਪਤਾ ਨਹੀਂ ਕਿੰਨੇ ਕੁ ਪਰਿਵਾਰ, ਕਿੰਨੇ ਕੁ ਪਿਤਾ ਖੋਲੇ ਨੇ, ਕਿੰਨੇ ਕੁ ਚਾਚੇ, ਕਿੰਨੇ ਕੁ ਤਾਏ ਖੋਲੇ ਨੇ। ਐਸ ਕਰਕੇ ਸਰਕਾਰ ਅਗਾੜੀ ਮੰਗ ਆ ਵੀ ਨਸ਼ੇ ਨੂੰ ਠੱਲ ਪਾਈ ਜਾਵੇ ਤਾਂ ਜੋ ਕਿ ਨਸ਼ਾ ਜਿਹੜਾ ਸਾਡਾ ਕੋਹੜ ਆ ਪੰਜਾਬ ਵਿੱਚੋਂ ਖਤਮ ਹੋ ਸਕੇ ਤੇ ਇਹਨਾਂ ਦੇ ਪਰਿਵਾਰ ਦੇ ਜੀਅ ਜਿਹੜੇ ਨੇ ਉਹ ਘਰ ਵਿੱਚ ਰਹਿ ਸਕਣ। ਮੈਨੂੰ ਦੱਸੋ ਵੀ ਸਰਕਾਰਾਂ ਤੇ ਕਹਿੰਦੀਆਂ ਨਸ਼ਾ ਖਤਮ ਕੀਤਾ ਜਾ ਰਿਹਾ, ਕੀ ਲੱਗਦਾ ਵਾ ਕਿ ਨਸ਼ਾ ਖਤਮ ਹੋ ਰਿਹਾ?
ਨਹੀਂ ਜੀ, ਨਸ਼ਾ ਖਤਮ ਨਹੀਂ ਹੋ ਰਿਹਾ, ਦੁਨੀਆ ਖਤਮ ਹੋ ਰਹੀ ਆ। ਕਹਿੰਦੇ ਆ ਵੀ ਨਸ਼ਾ ਬੰਦ ਕਰ ਦਾਂਗੇ, ਪਰ ਨਸ਼ਾ ਬੰਦ ਨਹੀਂ ਹੁੰਦਾ। ਚਾਟੀ ਵਿੰਡ ਵਿੱਚ ਤੇ ਹੋਰ ਵੀ ਪਿੰਡਾਂ 'ਚ ਕਾਫੀ ਨਸ਼ਾ ਹੁੰਦਾ ਪਿਆ ਵਾ ਤੇ ਪਿੰਡ ਦੇ ਲੋਕ ਬਹੁਤ ਮਰ ਰਹੇ ਨੇ। ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਨਸ਼ਾ ਬੰਦ ਕਰ ਦੇਣ, ਘਰ ਬਹੁਤ ਉੱਜੜ ਗਏ ਹੋਏ ਨੇ ਤੇ
ਤੇ ਮੈਨੂੰ ਦੱਸੋ ਵੀ ਹੁਣ ਤਿਆਰੀ ਵਿਆਹ ਦੀ ਗੱਲ ਕਰੀਏ, ਦਿਨ ਥੋੜ੍ਹੇ ਰਹਿ ਗਏ ਨੇ, ਕਿਸ ਤਰ੍ਹਾਂ ਤਿਆਰੀ ਕਰੋਗੇ? ਖਾਸ ਕਰਕੇ ਅਸੀਂ ਦੇਖਿਆ ਵੀ ਕਿੰਨੇ ਕੁ ਬੰਦਿਆਂ ਅਰੇਂਜਮੈਂਟ ਕੀਤਾ ਵਾ, ਅਸੀਂ ਦੇਖਿਆ ਘਰ ਹੀ ਬਹੁਤ ਛੋਟਾ ਜਿਹਾ ਵਾ, ਕਿੱਥੇ ਬਰਾਤ ਆਊਗੀ, ਕੋਈ ਵੇਖਿਆ ਕਿੱਥੇ ਠਹਿਰੂਗੀ ਬਰਾਤ?
ਹਜੇ ਤੇ ਘਰੇ ਹੀ ਸੋਚਿਆ ਵਾ, ਪਰ ਦੇਖਦੇ ਹਾਂ ਹੁਣ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਧੀ ਦੇ ਅੱਖਾਂ ਵੀ ਨਰਮ ਹੋ ਗਈਆਂ ਨੇ, ਕਿਉਂਕਿ ਅੱਜ ਜ਼ਿੰਮੇਵਾਰੀ ਬੜੀ ਪੈ ਗਈ ਹੈ ਮਾਂ ਦੇ ਸਿਰ ਉੱਤੇ। ਮਾਂ ਲੋਕਾਂ ਦਾ ਘਰਾਂ ਦਾ ਕੰਮ ਕਰ ਕਰਕੇ ਜਿਹੜਾ ਕਿ ਆਪਣੀ ਧੀ ਦਾ ਆਨੰਦ ਕਾਰਜ ਕਰੂਗੀ, ਪਿਤਾ ਦਾ ਰੋਲ ਵੀ ਨਿਭਾਊਗੀ ਤੇ ਮਾਂ ਦਾ ਵੀ। ਭੈਣੇ, ਅੱਜ ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਪੈ ਗਈ ਆ, ਜੇਕਰ ਪਿਤਾ ਹੁੰਦਾ ਤਾਂ ਸ਼ਾਇਦ ਇੰਨੀ ਫਿਕਰ ਨਾ ਹੁੰਦੀ, ਇੰਨੀ ਟੈਨਸ਼ਨ ਨਾ ਹੁੰਦੀ ਅੱਜ।
ਨਾ ਜੀ ਨਾ, ਕੋਈ ਟੈਨਸ਼ਨ ਨਹੀਂ ਸਾਨੂੰ ਉਹਨਾਂ ਦੇ ਸਿਰ 'ਤੇ ਤਾਂ ਕੋਈ ਪ੍ਰੋਬਲਮ ਨਹੀਂ ਸਾਨੂੰ।
ਹੂੰ
ਸਾਨੂੰ ਕਿਸੇ ਦੀ ਵੀ ਇੰਨੀ ਮੁਸ਼ਕਿਲ ਨਹੀਂ ਸਾਨੂੰ ਝੱਲਣੀ ਪੈਂਦੀ ਸੀ, ਕਿਸੇ ਦੇ ਗਾੜੀ ਮਿੰਨਤ ਤਰਲਾ ਨਹੀਂ ਕਰਨਾ ਪੈਣਾ ਅੱਜ ਸਾਨੂੰ। ਜੋ ਕੁਛ ਅਸੀਂ ਅੱਜ ਕਰਨ ਡੇ, ਸਾਨੂੰ ਇਹ ਕਰਨ ਦੀ ਲੋੜ ਨਹੀਂ ਸੀ ਪੈਣੀ।
ਹੂੰ
ਅਸੀਂ ਬਹੁਤ ਮਜਬੂਰ ਹਾਂ।
ਤੇ ਮੈਨੂੰ ਦੱਸੋ ਵੀ ਜਿਵੇਂ ਦੱਸਿਆ ਹੁਣੇ ਵੀ ਬੇਟੀ ਨੇ ਵੀ ਪਿਤਾ ਦੀ ਵੀ ਮੌਤ ਹੋ ਗਈ ਨਸ਼ੇ ਦੇ ਨਾਲ, ਚਾਚੇ ਤਾਏ ਦੀ ਵੀ ਹੋ ਗਈ, ਦਾਦੂ ਵੀ ਚਲ ਗਏ ਨੇ, ਘਰ ਦੇ ਚਾਰ ਚਾਰ ਮਰਦੋਂ ਚੱਲ ਜਾਣ, ਕੀ ਲੱਗਦਾ ਨਹੀਂ ਘਰ ਖਾਲੀ ਹੋ ਜਾਂਦਾ ਵਾ?
ਖਾਲੀ ਕੋਈ ਬੰਦਾ ਨਹੀਂ ਹੈਗਾ, ਜਨਾਨੀਆਂ ਬਸ, ਘਰ 'ਚ ਕੋਈ ਵੀ ਨਹੀਂ ਹੈਗਾ। ਕੋਈ ਬੰਦੇ ਦੀ ਹੈ ਹੀ ਨਹੀਂ, ਕੋਈ ਬੰਦਾ ਲੱਭਦਾ ਹੀ ਨਹੀਂ ਘਰ 'ਚ ਕਿ ਜਿਹੜਾ ਸਾਡਾ ਸਾਥ ਦੇਣ ਵਾਲਾ ਹੈਗਾ ਸਾਨੂੰ।
ਕੀ ਲੱਗਦਾ ਨਹੀਂ ਅੱਜ ਜੇਕਰ ਚਾਚੇ ਤਾਏ ਹੁੰਦੇ, ਪਿਤਾ ਹੁੰਦੇ, ਭੱਜ ਭੱਜ ਕੇ ਸਾਰੇ ਕੰਮ ਕਰਦੇ, ਅੱਜ ਕਿਸੇ ਦੀ ਅਗਾੜੀ ਹੱਥ ਨਾ ਅੱਡਣਾ ਪੈਂਦਾ, ਕਿਸੇ ਅਗਾੜੀ ਮਦਦ ਨਾ ਮੰਗਣੀ ਪੈਂਦੀ ਕਿਸੇ ਨੂੰ?
ਹਾਂਜੀ, ਨਾ ਜੀ ਨਾ, ਇਹੋ ਜਿਹੇ ਕੰਮ ਹੋਣੇ ਨਹੀਂ ਸੀ ਕਦੇ ਵਾਸਤੇ ਵੀ। ਅੱਜ ਉਹ ਹੁੰਦੇ ਚਾਰੇ ਜਾਣੇ ਤੇ ਸਾਨੂੰ ਕਿਸੇ ਦੀ ਲੋੜ ਨਹੀਂ ਸੀ ਪੈਣੀ, ਕਿਸੇ ਦੇ ਗਾੜੀ ਹੱਥ ਫੈਲਾਉਣ ਦੀ ਲੋੜ ਨਹੀਂ ਸੀ ਪੈਣੀ।
ਹਾਂਜੀ।
ਤੇ ਮੈਨੂੰ ਇਸ ਵੀ ਹੁਣ ਤਿਆਰੀ ਕੀ ਕੀਤੀ? ਅਸੀਂ ਦੇਖਿਆ ਵੀ ਜਦੋਂ ਧੀਆਂ ਜੰਮਦੀਆਂ ਨੇ, ਮਾਂ-ਬਾਪ ਉਦੋਂ ਹੀ ਤਿਆਰੀ ਸ਼ੁਰੂ ਕਰ ਦਿੰਦੇ ਨੇ ਵੀ ਇਹ ਧੀ ਦਾ ਆਨੰਦ ਕਾਰਜ ਕਰਨਾ ਵਾ। ਚਾਰ ਧੀਆਂ ਨੇ, ਪਹਿਲੀ ਧੀ ਹਜੇ ਤਿੰਨ ਧੀਆਂ ਹੋਰ ਵਿਆਹੁਣੀਆਂ ਨੇ। ਕਿਸ ਤਰ੍ਹਾਂ ਇਹਨਾਂ ਦਾ ਆਨੰਦ ਕਾਰਜ ਕਰੋਗੇ, ਕਿਸ ਤਰ੍ਹਾਂ ਤਿਆਰੀ ਕਰੋਗੇ ਸਾਰੀ ਵਿਆਹ ਦੀ? ਕੀ ਲੱਗਦਾ ਰਾਤ ਨੂੰ ਨੀਂਦ ਆਉਂਦੀ ਹੈ ਸਹੀ ਸੋਚ ਕੇ ਕਦੀ?
ਨਹੀਂ ਜੀ, ਨੀਂਦ ਕਿੱਥੇ ਆਉਂਦੀ ਹੈ, ਸਮਝ ਹੀ ਨਹੀਂ ਲੱਗਦੀ ਕੀ ਕਰਾਂਗੇ ਕੀ ਨਹੀਂ ਕਰਾਂਗੇ, ਸਮਝ ਨਹੀਂ, ਕੋਈ ਪਤਾ ਨਹੀਂ ਲੱਗਦਾ ਹਾਲੇ। ਅਤੇ ਇਹੋ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਜੀ ਵੱਧ ਤੋਂ ਵੱਧ ਸਾਡੀ ਮਦਦ ਕਰੋ।
ਮੈਨੂੰ ਇਸ ਵੀ ਸਰਦਾਰ ਦਲਜੀਤ ਸਿੰਘ ਆਏ ਸੀ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ 'ਚ, ਹਮੇਸ਼ਾ ਮਾਮੇ ਬਣ ਕੇ ਆਉਂਦੇ ਨੇ, ਹਮੇਸ਼ਾ ਅਹਿਮ ਰੋਲ ਨਿਭਾਉਂਦੇ ਨੇ। ਅੱਜ ਇਸ ਧੀ ਦਾ ਵੀ ਮਾਮਾ ਬਣ ਕੇ ਆਇਆ ਸੀ, ਕੀ ਜ਼ਿੰਮੇਵਾਰੀ ਦੇ ਕੇ ਗਿਆ, ਕੀ ਆਪਣੇ ਵਾਲੀ ਨਿਭਾ ਕੇ ਗਿਆ ਵਾ, ਵੀ ਦਰਸ਼ਕਾਂ ਸਾਂਝਾ ਕਰ ਦਿਓ। ਮਦਦ ਕਿਸ ਤਰ੍ਹਾਂ ਕੀਤੀ ਗਈ ਹੈ?
ਹਾਂਜੀ, ਉਹ ਥੋੜ੍ਹਾ ਰਾਸ਼ਨ ਦੇ ਕੇ ਗਏ ਸਾਨੂੰ, ਥੋੜ੍ਹੀ ਰਸਦ ਦੇ ਕੇ ਗਏ ਆ, ਕੁਛ ਜੋ ਲੜਕੀ ਦੇ ਕੱਪੜੇ ਕੁੱਪੜੇ ਹੁੰਦੇ ਆ ਉਹ ਦੇ ਕੇ ਗਏ ਆ, ਅਤੇ ਜੋ ਸ਼ਗਨ ਵਿਹਾਰ ਹੁੰਦੇ ਉਹ ਕਰਕੇ ਗਏ। ਅਸੀਂ ਬੜੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਨੂੰ ਬੜੀ ਹਿੰਮਤ ਦਿੱਤੀ ਉਹਨਾਂ ਨੇ, ਅਸੀਂ ਬਹੁਤ ਸ਼ੁਕਰੀਆ ਕਰਦੇ ਉਹਨਾਂ ਦਾ ਜੀ।
ਕੀ ਲੱਗਦਾ ਕਦੀ ਦੇ ਸੁਣਿਆ ਸੀ ਵੀ ਪੰਜਾਬ ਪੁਲਿਸ ਦੇ ਇੰਸਪੈਕਟਰ ਆਉਣਗੇ, ਵਰਦੀ ਪਾ ਕੇ ਮਦਦ ਕਰਕੇ ਜਾਣਗੇ, ਹੈਂ ਕਿ ਸੋਚਿਆ ਸੀ ਇਹ ਚੀਜ਼?
ਹਾਂਜੀ ਹਾਂਜੀ। ਕਦੇ ਵੀ ਨਹੀਂ ਸੋਚਿਆ ਸੀ। ਅਸੀਂ ਤਾਂ ਪਹਿਲੇ ਡਰ ਗਏ ਸੀ ਕਿ ਪਤਾ ਪੁਲਿਸ ਕਿਉਂ ਆਈ ਹੈ। ਬਾਅਦ 'ਚ ਜਦੋਂ ਆਏ ਕਿ ਨਾ ਡਰੋ ਨਾ ਤੁਸੀਂ, ਅਸੀਂ ਤੁਹਾਡੇ ਵਾਸਤੇ ਮਦਦ ਕਰਨ ਵਾਸਤੇ ਆਏ ਆ, ਫਿਰ ਸਾਨੂੰ ਥੋੜ੍ਹਾ ਹੋ ਗਿਆ ਕਿ ਸਾਡੇ ਮਦਦ ਵਾਸਤੇ ਆਏ ਆ ਭਾਅ ਜੀ। ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਜਿੱਥੇ ਪੰਜਾਬ ਪੁਲਿਸ ਦੀ ਗੱਲ ਕਰੀਏ, ਸਰਦਾਰ ਦਲਜੀਤ ਸਿੰਘ ਅਕਸਰ ਲੋੜਵੰਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਮਦਦ ਕਰਦੇ ਨੇ ਉਹਨਾਂ ਪਰਿਵਾਰਾਂ ਦੀ ਜਿਨ੍ਹਾਂ ਦੇ ਪਰਿਵਾਰਾਂ ਦੀ ਕੋਈ ਨਹੀਂ ਬਾਤ ਪੁੱਛਦਾ। ਤੇ ਖਾਸ ਕਰਕੇ ਪੰਜਾਬ ਪੁਲਿਸ ਦੀ ਬੜੀ ਸ਼ਾਨ ਆ। ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਨੇ, ਗੁਰੂ ਦੇ ਸਿੰਘ ਨੇ, ਗੁਰੂ ਵਾਲੇ ਨੇ ਅਤੇ ਹਮੇਸ਼ਾ ਹੀ ਕਿਸੇ ਦਾ ਮਾਮਾ ਬਣ ਕੇ, ਕਿਸੇ ਦਾ ਕੋਈ ਰਿਸ਼ਤੇਦਾਰ ਬਣ ਕੇ ਹਰ ਜਗ੍ਹਾ ਪਹੁੰਚ ਜਾਂਦੇ ਨੇ ਮਦਦ ਵਾਸਤੇ। ਅੱਜ ਇਸ ਧੀ ਦੇ ਵੀ ਬੜੇ ਅਰਮਾਨ ਨੇ, ਬੜੇ ਸੁਪਨੇ ਨੇ, ਉਹ ਸੁਪਨੇ ਜਿਹੜੇ ਪੂਰੇ ਕਰਨ ਵਾਸਤੇ ਪਹੁੰਚੇ ਨੇ। ਜਿਵੇਂ ਦੱਸਿਆ ਭੈਣ ਨੇ ਵੀ ਸੂਟ ਲੈ ਕੇ ਆਏ ਨੇ, ਰਸਤ ਲੈ ਕੇ ਆਏ ਨੇ ਕੁਛ, ਤੇ ਹੋਰ ਵੀ ਮਦਦ ਵਾਸਤੇ ਅੱਗੇ ਆਉਣਗੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿੱਥੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਪਹੁੰਚ ਜਾਣ, ਮੈਨੂੰ ਲੱਗਦਾ ਕਦੀ ਉੱਥੇ ਕੋਈ ਵੀ ਜਿਹੜੇ ਕੰਮ ਅਧੂਰੇ ਨਹੀਂ ਰਹਿੰਦੇ, ਆਪਣੇ ਆਪ ਕੰਮ ਸਾਰੇ ਹੋ ਜਾਂਦੇ ਨੇ। ਕੀ ਲੱਗਦਾ ਹੁਣ ਜ਼ਿੰਮੇਵਾਰੀ ਥੋੜ੍ਹਾ ਘੱਟ ਗਈ ਆ? ਕੀ ਲੱਗਦਾ ਹੁਣ ਧੀ ਦਾ ਆਨੰਦ ਕਾਰਜ ਵੀ ਹੋ ਜਾਊਗਾ, ਧੀ ਦੀ ਰਸਮ ਜਿਹੜੀ ਉਹ ਵੀ ਨਿਭਾਈ ਜਾਊ ਸਾਰੀ?
ਹਾਂਜੀ, ਨਹੀਂ ਉਹ ਥੋੜ੍ਹਾ ਬਹੁਤਾ ਕਰਕੇ ਗਏ ਆ, ਬਾਕੀ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਥੋੜ੍ਹੀ ਜਿੰਨੀ ਹੋ ਸਕੇ ਮਦਦ ਸਾਡੀ ਹੋਰ ਥੋੜ੍ਹੀ ਕਰਨਾ।
ਹੂੰ
ਹਾਂਜੀ, ਉਹ ਕਰਕੇ ਗਏ ਆ, ਜਿੰਨੀ ਉਹ ਕਰਕੇ ਗਏ ਆਪਣੀ ਸੇਵਾ। ਹਾਂਜੀ।
ਠੀਕ ਹੈ।
ਹਾਂਜੀ।
ਤੇ ਕੀ ਲੱਗਦਾ ਸੀ ਕਹਿੰਦੇ ਵਿਆਹ ਵਾਲੇ ਦਿਨ ਵੀ ਆਵਾਂਗੇ, ਅੱਗੇ ਆ ਕੇ ਮਦਦ ਕਰਾਂਗੇ, ਕੋਈ ਹੋਈ ਸੀ ਇਸ ਦਾ ਗੱਲਬਾਤ ਹੁੰਦਾ ਜੀ?
ਹਾਂਜੀ, ਨਹੀਂ। ਹਾਂਜੀ। ਹਾਂਜੀ, ਨਹੀਂ ਕਹਿੰਦੇ।
ਹਾਂਜੀ,
ਹਾਂਜੀ, ਨਹੀਂ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਆਵਾਂਗੇ, ਵਿਆਹ 'ਤੇ ਵੀ ਆਵਾਂਗੇ, ਕੋਈ ਗੱਲ ਨਹੀਂ, ਤੁਹਾਡੇ ਨਾਲ ਆ, ਕੋਈ ਚਿੰਤਾ ਨਾ ਕਰੋ ਤੁਸੀਂ।
ਠੀਕ ਹੈ, ਠੀਕ ਹੈ, ਠੀਕ ਹੈ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਮੈਂ ਕਿਹਾ ਚਲੋ ਕੋਈ ਗੱਲ। ਅਸੀਂ ਇਹੋ ਕਹਿਣਾ ਚਾਹਵਾਂਗੇ ਵੀਰ ਜੀ ਵੱਧ ਤੋਂ ਵੱਧ ਮਦਦ ਕਰੋ ਸਾਡੀ, ਜਿੰਨੀ ਹੋ ਸਕੇ ਸਾਡੀ ਮਦਦ ਕਰੋ। ਹਾਂਜੀ।
ਠੀਕ ਹੈ। ਤੇ ਪੁੱਤ ਜਾਂਦਿਆਂ ਦੇ ਕਾਜ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਜਿਸ ਤਰ੍ਹਾਂ ਜਿੱਥੇ ਗੂਗਲ ਪੇ, ਫੋਨ ਪੇ ਚੱਲਦਾ ਹੋਵੇ, ਕੋਈ ਤੁਹਾਡੀ ਮਦਦ ਕਰ ਸਕੇ। ਆਪਣਾ ਫੋਨ ਨੰਬਰ ਤੇ ਆਪਣਾ ਘਰ ਦਾ ਪਤਾ ਜ਼ਰੂਰ ਦੱਸ ਦਿਓ ਤੇ ਲੋਕ ਸਿੱਧੀ ਤੁਹਾਡੀ ਮਦਦ ਕਰਨ ਆ ਗਏ।
Seven nine seven three two one one three six five, seven nine seven three two one one three six five.
ਹਾਂਜੀ, ਭੇਜੀ ਸੀ WhatsApp
ਪਿੰਡ ਚਾਟੀਵਿੰਡ ਬਾਬਾ ਜੀਵਨ ਸਿੰਘ ਪੱਤੀ।
ਉਹ ਭੇਜੀ ਭਰਾ, ਪੰਜਾਬ ਪੰਜਾਬ ਕੇਸਰੀ ਚੱਲੀ ਹੈ, ਪੰਜਾਬ ਕੇਸਰੀ ਚੱਲੀ, ਪੰਜਾਬ ਕੇਸਰੀ ਕਿੱਥੇ ਬੋਲਦੇ ਹੋ?
ਪਿੰਡ ਚਾਟੀਵਿੰਡ ਬਾਬਾ ਜੀਵਨ ਸਿੰਘ ਪੱਤੀ।
ਠੀਕ ਹੈ ਜੀ,
Seven nine seven three two one one three six five.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਧੀ ਨੇ ਆਪਣਾ ਆਨੰਦ ਕਾਰਜ ਵਾਸਤੇ ਜਿਹੜੀ ਕਿ ਮਦਦ ਮੰਗੀ ਆ, ਤੁਹਾਨੂੰ ਆਪਣਾ ਪਤਾ, ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਜਿੰਨੇ ਜੋਗੇ ਹੈਗੇ ਜੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਇਸ ਧੀ ਦਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਸਕੇ। ਤੇ ਖਾਸ ਕਰਕੇ ਕਹਿੰਦੇ ਧੀਆਂ ਦਾ ਆਨੰਦ ਕਾਰਜ ਜਿਹੜੀ ਵਿਆਹ ਦੀ ਰਸਮ ਹੈ ਬੜੀ ਅਹਿਮ ਹੁੰਦੀ ਆ। ਇਸ ਕਰਕੇ ਕੋਈ ਵੀ ਪਿੱਛੇ ਨਾ ਰਿਓ, ਜਿੰਨੀ ਕੋ ਤਿਲ ਫੁੱਲ ਦੀ ਸੇਵਾ ਕਰ ਸਕਦਾ ਜ਼ਰੂਰ ਸੇਵਾ ਕਰਿਓ ਤੇ ਪਰਿਵਾਰ ਵਿੱਚ ਫਿਰ ਖੁਸ਼ੀਆਂ ਜਿਹੜੀਆਂ ਵਾ ਉਹ ਸਾਂਝੀਆਂ ਕਰ ਸਕਦੇ। ਸਰਦਾਰ ਬਲਜੀਤ ਸਿੰਘ ਵੀ ਆਏ ਨੇ ਜਿਹੜੇ ਕਿ ਸੇਵਾ ਵਾਸਤੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਲਜੀਤ ਭਾਜੀ, ਕਿਸ ਤਰ੍ਹਾਂ ਦੀ ਪਰਿਵਾਰ ਬਾਰੇ ਪਤਾ ਲੱਗਾ ਤੇ ਇਹ ਪਰਿਵਾਰ ਦੀ ਕਿਸ ਤਰ੍ਹਾਂ ਦੀ ਮਦਦ ਹੋਣਗੀ ਇਹ ਵੀ ਸਾਂਝਾ ਕਰ ਦਿਓ, ਕਿਉਂਕਿ ਪਰਿਵਾਰ 'ਚ ਜਿਵੇਂ ਦੱਸਿਆ ਇਹਨਾਂ ਨੇ ਵੀ ਪਰਿਵਾਰ 'ਚ ਕੋਈ ਕਮਾਉਣ ਵਾਲਾ ਹੈ ਨਹੀਂ ਆ, ਮਾਂ ਜਿਹੜੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪ ਧੀਆਂ ਪਾਲਦੀ ਹੈ, ਚਾਰ ਧੀਆਂ ਇੱਕ ਪੁੱਤ ਆ। ਕਿਸ ਤਰ੍ਹਾਂ ਦੀ ਮਦਦ ਤੁਹਾਡੇ ਵੱਲੋਂ ਕੀਤੀ ਜਾਊ?
ਸਭ ਨੂੰ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਜੀ ਵੱਲੋਂ ਮੇਰੇ ਵੱਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਵਾ, ਕਿਉਂਕਿ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਬਹੁਤ ਸਾਰੇ ਜਿਹੜੇ ਦਾਨੀ ਵੀਰ ਨੇ ਉਹਨਾਂ ਤੱਕ ਤੁਹਾਡੀ ਇਹ ਖਬਰ ਜਿਹੜੀ ਹੈ ਪਹੁੰਚ ਜਾਵੇਗੀ। ਮੈਂ ਤੁਹਾਡਾ ਧੰਨਵਾਦੀ ਹਾਂ ਜੀ। ਦੂਸਰਾ ਮੈਂ ਧੰਨਵਾਦੀ ਹਾਂ ਸਰਦਾਰ ਦਲਜੀਤ ਸਿੰਘ ਜੀ, ਸਬ ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਮਦਦ ਕੀਤੀ ਆ। ਵੇਖੋ ਵੀਰੋ, ਇਹ ਕੰਨਿਆਦਾਨ ਮਹਾਂਦਾਨ ਆ। ਇਹਦੇ ਵਿੱਚ ਆਪਾਂ ਸਾਰੇ ਹੀ ਭੈਣ ਭਰਾ ਰਲ ਮਿਲ ਕੇ ਆਪਾਂ ਜਿੰਨੀ ਵੀ ਤਿਲ ਫੁੱਲ ਜਿਹੜੀ ਸੇਵਾ ਇਕੱਠੀ ਕਰੀਏ ਤੇ ਉਹਦੇ ਵਿੱਚ ਆਪਾਂ ਇਹ ਭੈਣ ਦਾ ਵਿਆਹ ਜਿਹੜਾ ਵਧੀਆ ਤਰੀਕੇ ਨਾਲ ਕਰੀਏ, ਤਾਂ ਕਿ ਇਸ ਭੈਣ ਦਾ, ਇਸ ਮਾਤਾ ਦਾ ਜਿਹੜਾ ਵਾ ਉਹਦਾ ਮਨ ਜਿਹੜਾ ਖੁਸ਼ ਹੋਣਾ ਚਾਹੀਦਾ ਵਾ। ਜੇ ਸਾਡੀ ਇਹ ਬੱਚੀ ਦਾ ਵਿਆਹ ਵਧੀਆ ਤਰੀਕੇ ਨਾਲ ਆਪਾਂ ਰਲ ਮਿਲ ਕੇ ਕਰ ਦਿੰਦੇ ਹਾਂ ਤੇ ਇਹ ਸਾਡੇ ਵਾਸਤੇ ਅਸੀਂ ਇੱਕ ਪਿਓ ਬਣ ਕੇ, ਭਰਾ ਬਣ ਕੇ, ਚਾਚੇ ਤਾਏ ਬਣ ਕੇ, ਜਿਹੜੇ ਇਹਨਾਂ ਦੇ ਵਿੱਚ ਨਹੀਂ ਹੈਗੇ ਉਹ ਬਣ ਕੇ ਆਪਾਂ ਸਾਰਾ ਇਹ ਸਮਾਂ ਕਰਾਂਗੇ। ਜਿੰਨੀ ਜੋਗੇ ਹੈਗੀਆਂ ਜੀ, ਸ ਕੁਛ ਸਮਾਨ ਪੱਖੋਂ ਵੀ ਮਦਦ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਵੀ ਆਪਾਂ ਬਰਾਤ ਵਾਲੇ ਦਿਨ ਵੀ ਆਈਏ ਔਰ ਜਿੱਥੇ ਮਾਤਾ ਜੀ ਸਾਡੀ ਸੇਵਾ ਲਾਉਣਗੇ ਆਪਾਂ ਹਾਜ਼ਰ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਗੱਲ ਕਰ ਦਿੱਤੀ ਹੈ ਭਾਈ ਬਲਜੀਤ ਸਿੰਘ ਨੇ ਵੀ ਜਿੱਥੇ ਪਰਿਵਾਰ ਵਾਲੇ ਸੇਵਾ ਲਾਉਣਗੇ, ਪਰਿਵਾਰ ਨਾਲ ਸਲਾਹ ਕੀਤੀ ਜਾਊਗੀ, ਜੋ ਵੀ ਕਿਸੇ ਚੀਜ਼ ਦੀ ਸੇਵਾ ਲਾਉਣਗੇ ਉਹ ਹਾਜ਼ਰ ਹੋਣਗੇ। ਤੇ ਦਰਸ਼ਕਾਂ ਗਾੜੀ ਵੀ ਅਪੀਲ ਕਰ ਦਿੱਤੀ ਗਈ ਹੈ, ਭਾਈ ਜਿੰਨੇ ਜੋਗੇ ਹੈਗੇ ਤੁਸੀਂ ਵੀ ਸੇਵਾ ਕਰਿਓ, ਤਾਂ ਜੋ ਕਿ ਜਿਹੜਾ ਧੀ ਦਾ ਆਨੰਦ ਕਾਰਜ ਜਿਹੜਾ ਨੇਪਰੇ ਚੜ੍ਹ ਜੇ ਤੇ ਆਪਣੇ ਸਹੁਰੇ ਘਰ ਜਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Ajit Singh Grewal, R P D twenty four channel ਲਈ ਅੰਮ੍ਰਿਤਸਰ।